ਗੁਰਦਾਸਪੁਰ ਤੋਂ ਹੁਣੇ-ਹੁਣੇ ਜਿੱਤੇ ਨੇ ਸੁਖੀ ਰੰਧਾਵਾ ਹਰੀ, ਤੇ ਉਹਨਾਂ ਨੇ ਅੱਜ ਟਵੀਟ ਕਰਕੇ ਸੁਨੀਲ ਜਾਖੜ ਹਰਾਂ ਤੇ ਨਿਸ਼ਾਨਾ ਸਾਧਿਆ ਹੈ। ਕਹਿੰਦੇ ਜਦੋਂ ਤੁਸੀਂ ਕਾਂਗਰਸ 'ਚ ਸੀ ਤਾਂ ਤੁਸੀਂ ਕਹਿੰਦੇ ਸੀ ਕਿ ਮੈਂ ਹਿੰਦੂ ਚਿਹਰਾ, ਇਸ ਕਰਕੇ ਕਾਂਗਰਸ ਨੇ ਮੈਨੂੰ ਸੀਐਮ ਨਹੀਂ ਬਣਾਇਆ। ਕਹਿੰਦੇ ਹੁਣ ਬੀਜੇਪੀ ਨੇ ਤੁਹਾਨੂੰ ਮੰਤਰੀ ਨਹੀਂ ਬਣਾਇਆ, ਤੁਹਾਡੀ ਜਗ੍ਹਾ ਤੇ ਇੱਕ ਸਿੱਖ ਨੂੰ ਮੰਤਰੀ ਬਣਾਤਾ। ਉਹਨਾਂ ਇਹ ਵੀ ਕਿਹਾ ਹੈ, ਕਹਿੰਦੇ ਜਿਵੇਂ ਤੁਸੀਂ ਕਾਂਗਰਸ ਦੀ ਆਲੋਚਨਾ ਕਰਦੇ ਸੀ, ਅਸੀਂ ਤੁਹਾਨੂੰ ਹੱਕ ਦਿੱਤਾ ਸੀ ਕਿ ਆਲੋਚਨਾ ਕਰੋ, ਕੀ ਹੁਣ ਤੁਸੀਂ ਬੀਜੇਪੀ ਦੀ ਵੀ ਆਲੋਚਨਾ ਕਰੋਗੇ?
ਹਾਰੇ ਹੋਏ ਰਵਨੀਤ ਸਿੰਘ ਬਿੱਟੂ ਨੂੰ ਭਾਰਤੀ ਜਨਤਾ ਪਾਰਟੀ ਨੇ ਮੰਤਰੀ ਬਣਾਤਾ।
ਜੀ।
ਸਵਾਲ ਤਾਂ ਚਾਰੇ ਪਾਸੇ ਉੱਠ ਰਿਹਾ ਹੈ ਵੀ ਜੇ ਹਾਰਿਆ ਹੋਇਆ ਬੰਦਾ ਹੀ ਬਣਾਉਣਾ ਸੀ, ਪੁਰਾਣੀਆਂ ਉਦਾਹਰਨਾਂ ਨੇ।
ਹੂੰ
ਇੱਕ ਵਾਰੀ ਅਰੁਣ ਜੇਤਲੀ 14 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਹਾਰ ਗਏ ਤੇ ਉਹਨਾਂ ਨੂੰ ਹਾਰੇ ਹੋਇਆਂ ਨੂੰ ਵਿੱਤ ਮੰਤਰੀ ਬਣਾਤਾ ਕੇਂਦਰ ਦੇ ਵਿੱਚ।
ਹੂੰ ਕੈਥਲ ਦੇ ਵਿੱਚ ਹਰਿਆਣਾ 'ਚ ਸਿੱਖ ਨੌਜਵਾਨ ਦੀ ਕਥਿਤ ਕੁੱਟਮਾਰ ਹੋਈ ਹੈ ਤੇ ਕੁਝ ਸਿੱਖ ਵਿਰੋਧੀ ਉਹਨੂੰ ਜਿਹੜੇ ਸ਼ਬਦਾਵਲੀ ਵੀ ਵਰਤੀ ਗਈ। ਇਸ ਤੋਂ ਬਾਅਦ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹਰਾਂ ਦਾ ਵੀ ਬਿਆਨ ਆਇਆ। ਇੱਕ ਤਾਂ ਧਾਮੀ ਹਰਾਂ ਨੇ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ, ਦੂਜਾ ਉਹਨਾਂ ਇਹ ਵੀ ਕਿਹਾ ਕਿ ਸਿੱਖਾਂ ਦੇ ਵਿਰੁੱਧ ਜਿਹੜਾ ਹੈ ਨਫ਼ਰਤੀ ਭਾਵਨਾਵਾਂ ਰੱਖੀਆਂ ਜਾ ਰਹੀਆਂ ਨੇ ਤੇ ਨਫ਼ਰਤ ਭਰਿਆ ਮਾਹੌਲ ਸਿਰਜਿਆ ਜਾ ਰਿਹਾ ਹੈ।
ਸੁਨੀਲ ਜਾਖੜ ਸਾਹਿਬ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੈ, ਸਭ ਤੋਂ ਪਹਿਲਾ ਸਵਾਲ ਤਾਂ ਉਹਨਾਂ ਨੂੰ ਚੁੱਕਣਾ ਚਾਹੀਦਾ, ਕਿਉਂਕਿ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੇ, ਹਰਿਆਣੇ ਦੇ ਵਿੱਚ ਸਰਕਾਰ ਹੈ।
ਜੀ, ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ 6 ਜ਼ਿਲ੍ਹਿਆਂ ਦੇ ਵਿੱਚ ਸਰਕਾਰ ਦੇ ਹੁਕਮ ਨੇ ਕਿ ਪਹਿਲਾਂ ਝੋਨਾ ਲੱਗ ਸਕੇਗਾ।
ਜੀ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਹੈ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ।
ਉਹਨਾਂ ਨੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ।
ਜੀ।
ਪਿਛਲੀ ਵਾਰ ਜਿਹੜੀ ਬਿਜਲੀ ਦੀ ਮੰਗ ਸੀ ਉਹ ਤਕਰੀਬਨ ਤਕਰੀਬਨ 15,000 ਮੈਗਾਵਾਟ ਦੇ ਹਿਸਾਬ ਨਾਲ ਵੱਧ ਗਈ ਸੀ ਤੇ 10% ਇਹਦੇ ਵਿੱਚ ਹਰ ਸਾਲ ਵਾਧਾ ਹੁੰਦਾ ਹੈ।
ਹੂੰ ਹੂੰ
ਭਾਵ ਇਸ ਬਾਰੇ 16,000 ਜਾਂ ਇਸ ਤੋਂ ਵੱਧ ਇਹ ਹੋ ਸਕਦੀ ਹੈ।
ਹੂੰ ਜੰਮੂ ਕਸ਼ਮੀਰ ਤੇ ਰਿਆਸੀ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ। ਸ਼ਰਧਾਲੂਆਂ ਦੇ ਨਾਲ ਭਰੀ ਬੱਸ ਸੀਗੀ ਜਿਹੜੀ ਯਾਤਰਾ ਲਈ ਜਾ ਰਹੀ ਸੀ, ਉਸ ਤੇ ਹਮਲਾ ਹੋ ਗਿਆ, 10 ਦੇ ਕਰੀਬ ਲੋਕ ਮਾਰੇ ਗਏ। ਤੇ ਹੁਣ ਇਸ ਨੂੰ ਲੈ ਕੇ ਪੰਜਾਬ ਦੇ ਬਾਰਡਰ ਤੇ ਵੀ ਚੌਕਸੀ ਵਧਾ ਦਿੱਤੀ ਗਈ ਹੈ, ਮੀਟਿੰਗਾਂ ਹੋ ਰਹੀਆਂ ਨੇ ਉੱਚ ਪੱਧਰ ਦੀਆਂ ਸੁਰੱਖਿਆ ਨੂੰ ਲੈ ਕੇ। ਚਾਰ ਅਜਿਹੇ ਵਿਧਾਇਕ ਨੇ ਜਿਹੜੇ ਐਤਕੀ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ MP ਚੁਣੇ ਗਏ ਨੇ। ਹੁਣ ਨੋਟੀਫਿਕੇਸ਼ਨ ਤਾਂ 6 ਜੂਨ ਤੋਂ ਹੀ ਜਾਰੀ ਹੋਇਆ ਪਿਆ ਹੈ ਤੇ ਕਹਿੰਦੇ ਕਿ ਇਹਨਾਂ ਨੂੰ ਅਸਤੀਫਾ ਦੇਣਾ ਪਊਗਾ ਤੇ ਅਸਤੀਫਾ ਦੇਣ ਦੀ ਤਰੀਕ ਹੋਈ ਹੈ ਆਖਰੀ 20 ਜੂਨ। ਜਦੋਂ ਤੱਕ ਇਹ ਅਸਤੀਫਾ ਨਹੀਂ ਦਿੰਦੇ, ਉਦੋਂ ਤੱਕ ਜਿਹੜੀਆਂ ਜ਼ਿਮਨੀ ਚੋਣਾਂ ਨੇ ਉਹਦੀ ਕਾਰਵਾਈ ਸ਼ੁਰੂ ਨਹੀਂ ਕੀਤੀ ਜਾਵੇਗੀ।
ਅਸਤੀਫਾ ਆਪਣੀ ਮਰਜ਼ੀ ਹੈ, ਤੁਸੀਂ ਐਮਐਲਏ ਸ਼ਿਪ ਤੋਂ ਦੇਣਾ ਜਾਂ ਐਮਪੀ ਸ਼ਿਪ ਤੋਂ ਦੇਣਾ ਹੈ।
ਜੀ ਬਿਲਕੁਲ।
ਉਹ ਜਦੋਂ ਅਸਤੀਫਾ ਜਾਊਗਾ ਉਦੋਂ ਬਾਅਦ ਉਹ ਸੀਟ ਖਾਲੀ ਹੋਊਗੀ। ਸੋ ਫਿਰ ਇਲੈਕਸ਼ਨ ਕਮਿਸ਼ਨ ਉਹਦਾ ਅਨਾਉਂਸਮੈਂਟ ਕਰੇਗਾ। ਬਿਹਤਰ ਤਾਂ ਇਹ ਸੀ ਇਹਨਾਂ ਦੇ ਅਸਤੀਫੇ ਨਾਲੀਆਂ ਨਾਲ ਲੈ ਕੇ ਪ੍ਰਵਾਨ ਹੋ ਜਾਂਦੇ, ਇਹ ਸਾਰੀਆਂ ਚੋਣਾਂ ਇਕੱਠੀਆਂ ਹੀ 10 ਜੁਲਾਈ ਨੂੰ ਹੋ ਜਾਂਦੀਆਂ।
ਪੰਚਾਇਤੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ। ਸਾਰੇ ਜ਼ਿਲ੍ਹਿਆਂ ਨੂੰ ਜਿਹੜਾ ਹੈ ਚੋਣ ਕਮਿਸ਼ਨ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਉਹਦੀਆਂ ਤਿਆਰੀਆਂ ਜਿਹੜੀਆਂ ਨੇ ਪੰਚਾਇਤੀ ਚੋਣਾਂ ਦੀਆਂ ਉਹ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਲੋਕਾਂ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ।
ਅਜੇ ਤਰੀਕ ਨਹੀਂ ਐਲਾਨੀ, ਲੇਕਿਨ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਉਹਨਾਂ ਨੇ ਸਾਰੇ ਜ਼ਿਲ੍ਹਾ ਚੋਣ ਅਫਸਰਾਂ ਨੂੰ ਕਹਿਤਾ ਕਿ ਤੁਸੀਂ ਤਿਆਰੀਆਂ ਰੱਖੋ, ਕਿਸੇ ਵੇਲੇ ਵੀ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਹੈ।
ਜੀ, ਚੰਡੀਗੜ੍ਹ ਦੇ ਵਿੱਚ ਬੜੀ ਹੀ ਦਿਲਚਸਪ ਵਾਕਿਆ ਵੇਖਣ ਨੂੰ ਮਿਲਿਆ। ਇੱਕ ਨੌਜਵਾਨ ਸ਼ਖਸ ਜ਼ਿੱਦ ਫੜ ਕੇ ਬੈਠਾ ਸੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣਾ ਹੈ ਤੇ ਉਸ ਕਰਕੇ ਉਹ ਟਾਵਰ ਦੇ ਉੱਤੇ ਜਾ ਚੜਿਆ ਤੇ ਹਾਲਾਂਕਿ ਕੁਝ ਹੀ ਸਮੇਂ ਬਾਅਦ ਉਸ ਨੂੰ ਟਾਵਰ ਤੋਂ ਉਤਾਰ ਲਿਆ ਗਿਆ। ਨੌਜਵਾਨ ਹਰਿਆਣੇ ਦਾ ਦੱਸਿਆ ਜਾਂਦਾ ਹੈ।
ਆ ਜਿਹੜਾ ਘਟਨਾਕ੍ਰਮ 17 ਸੈਕਟਰ ਦੇ ਵਿੱਚ ਵਾਪਰਿਆ, ਆਹ ਕਾਰਨ ਹੈ ਅਸਲ ਕਿ ਤੁਹਾਡੀ ਮਸ਼ੀਨਰੀ ਜੰਗਾਲ ਚੁੱਕੀ ਹੈ, ਇਹਦੀ ਜੰਗਾਲ ਲਾਹੋ, ਇਹਨੂੰ ਮਾੜਾ ਮੋਟਾ ਗਰੀਸ ਕਰੋ ਤਾਂ ਕਿ ਲੋਕਾਂ ਦੇ ਕੰਮ ਕਰ ਸਕਣ।
ਜੀ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ, ਤਰਕ ਦੇ ਆਧਾਰ ਤੇ ਪੂਰਾ ਮਾਮਲਾ ਸਮਝਾਇਆ ਜਾਂਦਾ ਹੈ ਤੇ ਇਹਨਾਂ ਖਬਰਾਂ ਤੇ ਵਿਚਾਰ ਚਰਚਾ ਪੇਸ਼ ਕਰਨ ਵਾਸਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਐਡੀਟਰ ਸਰਦਾਰ ਜਸਪਾਲ ਸਿੰਘ ਢਿੱਲੋਂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਿਮਰਨ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਢਿੱਲੋਂ ਸਾਹਿਬ, ਪਹਿਲੀ ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ। ਹੁਣੇ-ਹੁਣੇ ਜਿੱਤੇ ਨੇ ਸੁਖੀ ਰੰਧਾਵਾ ਹਰੀ ਤੇ ਉਹਨਾਂ ਨੇ ਅੱਜ ਟਵੀਟ ਕਰਕੇ ਸੁਨੀਲ ਜਾਖੜ ਹਰਾਂ ਤੇ ਨਿਸ਼ਾਨਾ ਸਾਧਿਆ ਹੈ। ਕਹਿੰਦੇ ਜਦੋਂ ਤੁਸੀਂ ਕਾਂਗਰਸ 'ਚ ਸੀ ਤਾਂ ਤੁਸੀਂ ਕਹਿੰਦੇ ਸੀ ਕਿ ਮੈਂ ਹਿੰਦੂ ਚਿਹਰਾ, ਇਸ ਕਰਕੇ ਕਾਂਗਰਸ ਨੇ ਮੈਨੂੰ ਸੀਐਮ ਨਹੀਂ ਬਣਾਇਆ। ਕਹਿੰਦੇ ਹੁਣ ਬੀਜੇਪੀ ਨੇ ਤੁਹਾਨੂੰ ਮੰਤਰੀ ਨਹੀਂ ਬਣਾਇਆ, ਤੁਹਾਡੀ ਜਗ੍ਹਾ ਤੇ ਇੱਕ ਸਿੱਖ ਨੂੰ ਮੰਤਰੀ ਬਣਾਤਾ। ਉਹਨਾਂ ਇਹ ਵੀ ਕਿਹਾ ਹੈ, ਕਹਿੰਦੇ ਜਿਵੇਂ ਤੁਸੀਂ ਕਾਂਗਰਸ ਦੀ ਆਲੋਚਨਾ ਕਰਦੇ ਸੀ, ਅਸੀਂ ਤੁਹਾਨੂੰ ਹੱਕ ਦਿੱਤਾ ਸੀ ਕਿ ਆਲੋਚਨਾ ਕਰੋ, ਕੀ ਹੁਣ ਤੁਸੀਂ ਬੀਜੇਪੀ ਦੀ ਵੀ ਆਲੋਚਨਾ ਕਰੋਗੇ? ਜੀ।
Sukhjinder Singh Randhawa ਸਾਬਕਾ ਉਪ ਮੁੱਖ ਮੰਤਰੀ ਵੀ ਰਹੇ ਨੇ ਤੇ ਇਸ ਵੇਲੇ ਵੀ ਕਾਂਗਰਸ ਪਾਰਟੀ ਦੇ ਰਾਜਸਥਾਨ ਦੇ ਮਾਮਲਿਆਂ ਦੇ ਇੰਚਾਰਜ ਵੀ ਨੇ ਤੇ ਤਾਜ਼ੇ-ਤਾਜ਼ੇ ਮੈਂਬਰ ਪਾਰਲੀਮੈਂਟ ਬਣੇ ਨੇ।
ਜੀ।
ਗੁਰਦਾਸਪੁਰ ਤੋਂ ਚੋਣ ਜਿੱਤੀ ਹੈ ਬੜੇ ਲੰਬੇ ਸਮੇਂ ਤੋਂ ਬਾਅਦ, ਜਿਹੜੀ ਭਾਰਤੀ ਜਨਤਾ ਪਾਰਟੀ ਕੋਲੇ ਹੁੰਦੀ ਸੀ।
ਜੀ।
ਹਾਰੇ ਹੋਏ ਰਵਨੀਤ ਸਿੰਘ ਬਿੱਟੂ ਨੂੰ ਭਾਰਤੀ ਜਨਤਾ ਪਾਰਟੀ ਨੇ ਮੰਤਰੀ ਬਣਾਤਾ।
ਜੀ।
ਸਵਾਲ ਤਾਂ ਚਾਰੇ ਪਾਸੇ ਉੱਠ ਰਿਹਾ ਹੈ ਵੀ ਜੇ ਹਾਰਿਆ ਹੋਇਆ ਬੰਦਾ ਹੀ ਬਣਾਉਣਾ ਸੀ, ਪੁਰਾਣੀਆਂ ਉਦਾਹਰਨਾਂ ਨੇ।
ਹੂੰ
ਇੱਕ ਵਾਰੀ ਅਰੁਣ ਜੇਤਲੀ 14 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਹਾਰ ਗਏ ਤੇ ਉਹਨਾਂ ਨੂੰ ਹਾਰੇ ਹੋਇਆਂ ਨੂੰ ਵਿੱਤ ਮੰਤਰੀ ਬਣਾਤਾ ਕੇਂਦਰ ਦੇ ਵਿੱਚ।
ਹੂੰ ਜੀ।
ਆਹ ਪਿਛਲੀ ਸਰਕਾਰ ਦੇ ਵਿੱਚ ਜਿਹੜੇ ਹਰਦੀਪ ਪੁਰੀ ਅੱਜ ਵੀ ਮੰਤਰੀ ਬਣੇ ਨੇ, ਇਹ ਅੰਮ੍ਰਿਤਸਰ ਤੋਂ ਹਾਰ ਗਏ, ਇਹਨਾਂ ਨੂੰ ਵੀ ਮੰਤਰੀ ਬਣਾਤਾ ਸੀ।
ਹੂੰ ਜੀ। ਜੀ।
ਉਹ ਕਹਿੰਦੇ ਜਿਹੜਾ ਰਾਜਦੂਤ ਹੈ ਤਰਨਜੀਤ ਸਿੰਘ ਸਿੱਧੂ, ਉਹ ਤਾਂ ਮੋਦੀ ਸਾਹਿਬ ਦੇ ਬਹੁਤ ਨੇੜੇ ਹੈ ਤੇ ਸਿੱਖ ਫਲਸਫਾ ਜਿਹੜਾ ਤੇਜਾ ਸਿੰਘ ਸਮੁੰਦਰੀ, ਜੇ ਤੁਸੀਂ ਦਰਬਾਰ ਸਾਹਿਬ ਜਾਓ ਤਾਂ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਹ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਨੇ।
ਜੀ। ਹੂੰ ਜੀ।
ਇਹਨੂੰ ਕਿਉਂ ਨਹੀਂ ਬਣਾਇਆ?
ਹੂੰ
ਜੇ ਹਾਰਿਆਂ 'ਚ ਵੀ ਬਣਾਉਣਾ ਸੀ ਤਾਂ ਉਹ ਬਣਾਇਆ ਜਾ ਸਕਦਾ ਸੀ, ਬੀਬੀ ਪ੍ਰਨੀਤ ਕੌਰ ਬਣਾਈ ਜਾ ਸਕਦੀ ਸੀ, ਜਿਹਦਾ ਪਿਛਲਾ ਤਜਰਬਾ ਵੀ ਹੈ ਮੰਤਰੀ ਮੰਡਲ 'ਚ।
ਜੀ। ਜੀ।
ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਨੇ 2027 ਦਾ ਪੱਤਾ ਖੇਡਿਆ ਬਿੱਟੂ ਦੇ ਉੱਤੇ।
ਹੂੰ ਹੂੰ
ਤੇ ਉਹ ਕਹਿੰਦੇ ਆ ਕਿ ਜਦੋਂ ਤੁਹਾਨੂੰ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ ਨਾ ਬਣਾਇਆ ਤੇ ਚਰਨਜੀਤ ਸਿੰਘ ਚੰਨੀ ਤੇ ਗੁਨਾਹ ਪੈ ਗਿਆ, ਜਿਹੜਾ ਨਵਜੋਤ ਸਿੱਧੂ ਵੀ ਉਦੋਂ ਰੌਲਾ ਪਾਉਂਦਾ ਸੀ, ਇਹਨੂੰ 4 ਜਾਂ 5 ਬੰਦੇ ਹੋਏ ਸੀ, ਕੋਈ ਸ਼ੱਕ ਨਹੀਂ ਇਹਨਾਂ ਤੇ 42 ਐਮਐਲਏ ਨੇ 78 ਚੋਂ ਜਾਖੜ ਸਾਹਿਬ ਦਾ ਪੱਖ ਪੂਰਿਆ ਸੀ।
ਹੂੰ ਜੀ।
ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਦਾ, ਬੀਬੀ ਪ੍ਰਨੀਤ ਕੌਰ ਦਾ ਤੇ ਸਭ ਤੋਂ ਘੱਟ ਨਵਜੋਤ ਸਿੱਧੂ ਦਾ।
ਹੂੰ ਜੀ।
ਤਾਂ ਉਦੋਂ ਜਾਖੜ ਸਾਹਿਬ ਨੇ ਇਹ ਕਿਹਾ ਸੀ, ਇੱਕ ਕਾਂਗਰਸ ਦੀ ਬੀਬੀ ਹੈ ਅੰਬਿਕਾ ਸੋਨੀ, ਇੱਥੇ ਸਿੱਖ ਚਿਹਰਾ ਚਾਹੀਦਾ।
ਹੂੰ
ਤਾਂ ਜਾਖੜ ਸਾਹਿਬ ਨੇ ਬਹੁਤ ਲੰਬੀ ਚੌੜੀ ਭੜਾਸ ਕੱਢੀ ਸੀ ਕਿ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਧਰਮ ਨਿਰਪੱਖ ਪਾਰਟੀ ਹੈ, ਪਰ ਇਹ ਸਿੱਖ ਵਾਲਾ ਜਾਂ ਦੂਜਾ ਕਿੱਥੇ ਆ ਗਿਆ?
ਹੂੰ ਹੂੰ ਹੂੰ
ਰੰਧਾਵਾ ਸਾਹਿਬ ਕਹਿੰਦੇ ਉਦੋਂ ਤੁਸੀਂ ਕਿਹਾ ਸੀ ਕਿ ਤੁਸੀਂ ਸਿੱਖ ਚਿਹਰੇ ਨਹੀਂ ਸੀ
ਜੀ।
ਤੇ ਤੁਹਾਨੂੰ ਇਸ ਕਰਕੇ ਨਹੀਂ ਬਣਾਇਆ, ਤੇ ਹੁਣ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੋ, ਭਾਵੇਂ ਭਾਰਤੀ ਜਨਤਾ ਪਾਰਟੀ ਕੋਈ ਸੀਟ ਨਹੀਂ ਜਿੱਤ ਸਕੀ, ਅਕਾਲੀ ਦਲ ਇੱਕ ਸੀਟ ਜਿੱਤਿਆ ਹੈ, ਪਰ ਵੋਟ ਪ੍ਰਤੀਸ਼ਤਤਾ ਦੇ ਵਿੱਚ ਤੁਸੀਂ ਅਕਾਲੀ ਦਲ ਤੋਂ ਉੱਪਰ ਹੋ,
ਜੀ।
ਤੇ ਹੁਣ ਤੁਹਾਡੇ ਤੇ ਗੁਨਾਹ ਕਿਉਂ ਨਾ ਪਿਆ? ਹੁਣ ਤੁਸੀਂ ਆਲੋਚਨਾ ਕਰੋਗੇ ਭਾਰਤੀ ਜਨਤਾ ਪਾਰਟੀ ਦੀ, ਨਰਿੰਦਰ ਮੋਦੀ ਸਾਹਿਬ ਦੀ, ਅਮਿਤ ਸ਼ਾਹ ਸਾਹਿਬ ਦੀ, ਜਾਂ ਅਮਿਤ ਸ਼ਾਹ ਸਾਹਿਬ ਨੇ 2027 ਦਾ ਪੱਤਾ ਇਹਦੇ ਰਵਨੀਤ ਬਿੱਟੂ ਦੇ ਰਾਹੀਂ ਖੇਡਿਆ ਤੇ ਉਹਨੂੰ ਮਹਿਕਮਾ ਵੀ ਦੋ ਦੇ ਤੇ, ਇੱਕ ਫੂਡ ਪ੍ਰੋਸੈਸਿੰਗ ਦਾ ਜਿਹੜਾ ਬੀਬੀ ਹਰਸਿਮਰਤ ਕੌਰ ਕੋਲ ਸੀ, ਉਹਦੇ ਨਾਲ ਨਾਲ ਦੂਸਰਾ ਮਹਿਕਮਾ ਰੇਲਵੇ ਦਾ ਵੀ ਰਾਜ ਮੰਤਰੀ ਬਣਾਤਾ।
ਹੂੰ ਹੂੰ ਜੀ। ਜੀ। ਜੀ।
ਭਾਵ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਵੀ ਸ਼ੀਸ਼ਾ ਦਿਖਾਇਆ ਤੇ ਵੀ ਅਸੀਂ ਬਿੱਟੂ ਨੂੰ ਹਾਰੇ ਹੋਏ ਨੂੰ ਲਿਆ ਕੇ ਤੁਹਾਡੇ ਨਾਲੋਂ ਮਹਿਕਮਾ ਵੀ ਦੋ ਦੇ ਸਕਦੇ ਹਾਂ।
ਹੂੰ ਹੂੰ
ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਹ ਉਹਦੇ ਤੇ ਇਹ ਘਿਰ ਗਏ ਖੁਦ ਜਿਹੜੇ ਸੁਨੀਲ ਜਾਖੜ ਸਾਹਿਬ, ਇਹ ਸਵਾਲ ਰੰਧਾਵਾ ਸਾਹਿਬ ਨੇ ਪੁੱਛਿਆ।
ਜੀ, ਬਿਲਕੁਲ ਪੁੱਛਿਆ ਹੈ। ਢਿੱਲੋਂ ਸਾਹਿਬ, ਉਧਰ ਕੈਥਲ ਦੇ ਵਿੱਚ ਹਰਿਆਣਾ 'ਚ ਸਿੱਖ ਨੌਜਵਾਨ ਦੀ ਕਥਿਤ ਕੁੱਟਮਾਰ ਹੋਈ ਹੈ ਤੇ ਕੁਝ ਸਿੱਖ ਵਿਰੋਧੀ ਉਹਨੂੰ ਜਿਹੜੇ ਸ਼ਬਦਾਵਲੀ ਵੀ ਵਰਤੀ ਗਈ। ਇਸ ਤੋਂ ਬਾਅਦ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹਰਾਂ ਦਾ ਵੀ ਬਿਆਨ ਆਇਆ। ਇੱਕ ਤਾਂ ਧਾਮੀ ਹਰਾਂ ਨੇ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ, ਦੂਜਾ ਉਹਨਾਂ ਇਹ ਵੀ ਕਿਹਾ ਕਿ ਸਿੱਖਾਂ ਦੇ ਵਿਰੁੱਧ ਜਿਹੜਾ ਹੈ ਨਫ਼ਰਤੀ ਭਾਵਨਾਵਾਂ ਰੱਖੀਆਂ ਜਾ ਰਹੀਆਂ ਨੇ ਤੇ ਨਫ਼ਰਤ ਭਰਿਆ ਮਾਹੌਲ ਸਿਰਜਿਆ ਜਾ ਰਿਹਾ ਹੈ। ਜੀ।
ਇਹ ਨਫ਼ਰਤੀ ਮਾਹੌਲ ਬਣਿਆ ਕਿਉਂ?
ਜੀ।
ਪੂਰੀਆਂ ਚੋਣਾਂ ਦੇ ਵਿੱਚ ਘੱਟ ਗਿਣਤੀ ਤੇ ਵੱਧ ਗਿਣਤੀ ਦੇ ਇੱਥੇ ਕੋਈ ਮਾਹੌਲ ਨਹੀਂ ਬਣਿਆ। ਬਣਾਉਣਾ ਬਹੁਤ ਚਾਹੁੰਦੇ ਸੀ,
ਹੂੰ
ਹਿੰਦੂ ਮੁਸਲਮਾਨ ਕਰਨਾ ਚਾਹੁੰਦੇ ਸੀ, ਨਹੀਂ ਹੋਇਆ।
ਹੂੰ
ਪਰ ਇਹ ਇੱਕ ਯੋਜਨਾਬੱਧ ਤਰੀਕੇ ਨਾਲ ਕੀਤਾ ਜਾ ਰਿਹਾ ਹੈ। ਤੇ ਸੁਨੀਲ ਜਾਖੜ ਸਾਹਿਬ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੈ, ਸਭ ਤੋਂ ਪਹਿਲਾ ਸਵਾਲ ਤਾਂ ਉਹਨਾਂ ਨੂੰ ਚੁੱਕਣਾ ਚਾਹੀਦਾ, ਕਿਉਂਕਿ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੇ, ਹਰਿਆਣੇ ਦੇ ਵਿੱਚ ਸਰਕਾਰ ਹੈ ਤੇ ਕੇਂਦਰੀ ਵਜ਼ਾਰਤ ਦੇ ਵਿੱਚ ਰਵਨੀਤ ਬਿੱਟੂ ਬੈਠਾ, ਉਹਨੂੰ ਮਸਲਾ ਉਠਾਉਣਾ ਚਾਹੀਦਾ।
ਜੀ, ਹੂੰ ਜੀ,
ਅਮਿਤ ਸ਼ਾਹ ਸਾਹਿਬ ਕੋਲੇ ਗ੍ਰਹਿ ਮੰਤਰੀ ਨੇ ਉਹ।
ਹੂੰ
ਇਹ ਸੁਖਵਿੰਦਰ ਸਿੰਘ ਦਾ ਜਿਹੜਾ ਮੁੰਡਾ ਹੈ ਕੈਥਲ ਦਾ ਹੈ ਇਹਨੂੰ ਖਾਲਿਸਤਾਨੀ ਕਹਿ ਕੇ ਇਹਦੇ ਇੱਟਾਂ ਵੱਟੇ ਭਰਾਏ ਗਏ, ਜਿਹੜਾ ਕਿ ਬਹੁਤ ਖਤਰਨਾਕ ਹੈ।
ਜੀ, ਹੂੰ ਹੂੰ
ਜਿਹੜਾ ਕੁਝ ਚੋਣਾਂ ਤੋਂ ਪਹਿਲਾਂ ਨਹੀਂ ਹੋ ਸਕਿਆ, ਉਹ ਫਿਰਕੂ ਰੰਗਤ ਹੁਣ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ।
ਜੀ,
ਇਹ ਕੌਣ ਨੇ? ਇਹਨਾਂ ਨੂੰ ਫੜ ਕੇ ਕਾਨੂੰਨ ਮੁਤਾਬਕ ਸਜ਼ਾ ਦੇਣੀ ਚਾਹੀਦੀ ਹੈ, ਸਖਤ ਤੋਂ ਸਖਤ, ਤੇ ਉਹਨਾਂ ਲੋਕਾਂ ਨੂੰ ਰੋਕਣਾ ਚਾਹੀਦਾ ਹੈ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਨੇ, ਅਜੇ ਵੀ ਨਹੀਂ ਹਟਦੇ।
ਜੀ।
ਇੱਥੇ ਇਸ ਕੰਗਨਾ ਰਣੌਤ ਨੇ ਕਹਿਤਾ ਖਾਲਿਸਤਾਨੀ ਤੇ ਆ ਜਿਹੜੀ ਬੱਸ ਪਲਟੀ ਹੈ ਉੱਥੇ ਕਹਿਤਾ ਇਹ ਤਾਂ ਹਿੰਦੂ ਸੀ ਤਾਂ ਇਹਨਾਂ ਤੇ ਅਟੈਕ ਹੋਇਆ।
ਜੀ, ਜੀ ਬਿਲਕੁਲ।
ਭਾਰਤ ਦਾ ਸੰਵਿਧਾਨ ਕਹਿੰਦਾ ਹੈ ਧਰਮ ਅਨੇਕ, ਭਾਰਤ ਇੱਕ, ਅਸੀਂ ਸਾਰੇ ਇਕੱਠੇ ਹਾਂ।
ਜੀ।
ਪਰ ਜਿਹੜੇ ਲੋਕ ਇਹ ਨਫ਼ਰਤੀ ਚੀਜ਼ਾਂ ਪੈਦਾ ਕਰਦੇ ਨੇ, ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ।
ਜੀ। ਢਿੱਲੋਂ ਸਾਹਿਬ, ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ।
ਇੱਕ ਮਿੰਟ ਮੈਂ ਤੁਹਾਡੀ ਗੱਲ ਕੱਟ ਗਿਆ।
ਜੀ।
ਸਰਦਾਰ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਹ ਮਸਲਾ ਉਠਾਇਆ ਹੈ।
ਜੀ,
ਉਹਨਾਂ ਨੇ ਹਰਿਆਣੇ ਦੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਿਆਂ ਨੇ ਵੀ ਇਹ ਕੀਤਾ ਹੈ ਉਹ ਤੁਰੰਤ ਪੱਧਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਜਿਹੜੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਭੁਪਿੰਦਰ ਸਿੰਘ ਅਸੰਧ, ਉਹਨਾਂ ਨੂੰ ਵੀ ਚਾਹੀਦਾ ਹੈ ਉਹ ਆਪਣੇ ਮੁੱਖ ਮੰਤਰੀ ਕੋਲੇ ਇਹ ਮਾਮਲਾ ਉਠਾਉਣ। ਪਹਿਲਾਂ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਇਹ ਮਾਮਲਾ ਉਠਾ ਲਿਆ। ਜੀ।
ਜੀ। ਢਿੱਲੋਂ ਸਾਹਿਬ, ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ 6 ਜ਼ਿਲ੍ਹਿਆਂ ਦੇ ਵਿੱਚ ਸਰਕਾਰ ਦੇ ਹੁਕਮ ਨੇ ਕਿ ਪਹਿਲਾਂ ਝੋਨਾ ਲੱਗ ਸਕੇਗਾ।
ਜੀ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਹੈ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ। ਜੀ।
ਦੇਖੋ, ਉਹਨਾਂ ਨੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ।
ਜੀ।
ਪਿਛਲੀ ਵਾਰ ਜਿਹੜੀ ਬਿਜਲੀ ਦੀ ਮੰਗ ਸੀ ਉਹ ਤਕਰੀਬਨ ਤਕਰੀਬਨ 15,000 ਮੈਗਾਵਾਟ ਦੇ ਹਿਸਾਬ ਨਾਲ ਵੱਧ ਗਈ ਸੀ ਤੇ 10% ਇਹਦੇ ਵਿੱਚ ਹਰ ਸਾਲ ਵਾਧਾ ਹੁੰਦਾ ਹੈ।
ਹੂੰ ਹੂੰ
ਭਾਵ ਇਸ ਬਾਰੇ 16,000 ਜਾਂ ਇਸ ਤੋਂ ਵੱਧ ਇਹ ਹੋ ਸਕਦੀ ਹੈ।
ਹੂੰ ਜੀ।
6 ਜ਼ਿਲ੍ਹਿਆਂ ਦੇ ਵਿੱਚ ਅੱਜ ਝੋਨਾ ਸ਼ੁਰੂ ਕਰਤਾ, ਹਾਲਾਂਕਿ ਕਈਆਂ ਨੇ ਤਾਂ ਪਹਿਲਾਂ ਹੀ ਲਾ ਲਿਆ, ਅੱਜ ਵਾਲੀ ਤਰੀਕ ਉਡੀਕਿਓ ਨਹੀਂ।
ਜੀ। ਹੂੰ
ਤੇ ਬਾਕੀ ਜਿਹੜੇ ਜ਼ਿਲ੍ਹੇ ਨੇ ਸਾਡੇ 17, ਉਹਨਾਂ ਦੇ ਵਿੱਚ ਝੋਨਾ 15 ਜੂਨ ਤੋਂ ਲੱਗਣੇ।
ਜੀ।
ਆਮ ਤੌਰ ਤੇ ਬਿਜਲੀ ਬੋਰਡ 8-8 ਘੰਟੇ ਦੇ 3 ਗਰੁੱਪ ਬਣਾ ਲੈਂਦਾ ਹੈ ਦਿਨ ਰਾਤ ਦੇ।
ਜੀ।
ਸੋ ਇੱਕ ਗਰੁੱਪ ਨੂੰ ਮੰਨ ਲਓ ਸਵੇਰੇ 6 ਤੋਂ ਲੈ ਕੇ 2 ਵਜੇ ਤੱਕ, ਦੂਜੇ ਨੂੰ 2 ਤੋਂ 10, ਤੀਜੇ ਨੂੰ 10 ਤੋਂ ਸਵੇਰੇ 6, ਇਸ ਤਰ੍ਹਾਂ ਦੇ ਇਹ ਗਰੁੱਪ ਬਣਦੇ ਆ ਪਾਣੀ ਦੇ।
ਜੀ।
ਮੁੱਖ ਮੰਤਰੀ ਨੇ ਮੀਟਿੰਗ ਕਰ ਲਈ ਬਿਜਲੀ ਬੋਰਡ ਦੇ ਨਾਲ।
ਜੀ।
ਉਹ ਬਿਜਲੀ ਬੋਰਡ ਜਿਹੜਾ ਪਹਿਲਾਂ ਹੀ ਹਜ਼ਾਰਾਂ ਕਰੋੜ ਦੇ ਕਰਜ਼ੇ ਥੱਲੇ ਦਬਿਆ ਪਿਆ ਹੈ ਮੁਫਤ ਬਿਜਲੀ ਕਾਰਨ, ਉਹ ਕਹਿੰਦੇਗਾ ਢਾਈ ਦੀ ਧੀ ਚੱਲੀ, ਮੈਂ ਕਿਉਂ ਰਹਿ ਜਾਂ ਕੱਲੀ।
ਹੂੰ
ਕਿ ਕਾਂਗਰਸ 7 ਕਿੱਲਿਆਂ ਦਾ ਕਰ ਗਈ ਸੀ 96 ਚ, ਬੀਬੀ ਭੱਠਲ ਬਾਦਲ ਸਾਹਿਬ ਦੇ ਚੋਣ ਮੈਨੀਫੈਸਟੋ ਸੀ ਤੇ ਬਾਦਲ ਸਾਹਿਬ ਨੇ ਕਹਿਤਾ ਸਾਡਾ ਬਸਤਾ ਚੋਰੀ ਕਰ ਲਿਆ। ਬੀਬੀ ਭੱਠਲ ਨੇ ਮੋੜਵਾਂ ਜਵਾਬ ਦੇਤਾ ਕਿ ਬਾਦਲ ਤੋਂ ਨਲਾਇਕ ਵਿਦਿਆਰਥੀ ਕੌਣ ਆ ਜਿਹੜਾ ਬਸਤਾ ਹੀ ਨਹੀਂ ਸਾਂਭ ਸਕਦਾ ਆਪਦਾ।
ਜੀ।
ਸੋ ਉਹਨਾਂ ਨੇ ਸਾਰਿਆਂ ਦਾ ਕਰਤਾ। ਫਿਰ ਕੈਪਟਨ ਅਮਰਿੰਦਰ ਸਿੰਘ ਨੇ 2004 ਦੇ ਵਿੱਚ ਇਹ ਮੋਟਰਾਂ ਵਾਲੀ ਟਿਊਬਵੈੱਲ ਵੀ ਉੱਤੇ ਦੁਬਾਰਾ ਲਾਤਾ ਸੀ। ਕਿੰਨਾ ਕੁ ਹੈ? 57-58 ਰੁਪਏ ਪਰ ਹਾਊਸ ਪਾਵਰ ਹੈ ਪਰ 2006 ਦੇ ਵਿੱਚ ਉਸੇ ਕੈਪਟਨ ਅਮਰਿੰਦਰ ਸਿੰਘ ਤੋਂ ਕੁਝ ਕਾਂਗਰਸੀਆਂ ਨੇ ਇਹ ਦੁਬਾਰਾ ਲਵਾਤੇ, ਹਾਲਾਂਕਿ ਉਹਦੇ 'ਚ ਕਾਂਗਰਸ ਨੂੰ 2007 ਦੇ ਵਿੱਚ ਹਾਰ ਹੋਈ, ਉਹਦੇ ਕਾਰਨ ਜੋ ਵੀ ਹੋਣ।
ਜੀ। ਜੀ।
ਸੋ ਹੁਣ ਤੱਕ ਇੱਕ ਤਾਂ ਉਹ ਮੁਫਤ, ਇੱਕ ਆ ਜਿਹੜੀ ਪੁਰਾਣੀਆਂ ਸਰਕਾਰਾਂ ਵੀ 200 ਯੂਨਿਟ ਗਰੀਬ ਗਰੂਬੇ ਨੂੰ ਮੁਫਤ ਦਿੰਦੀਆਂ ਸੀ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ।
ਜੀ।
ਇਹਨਾਂ ਨੇ ਸਾਰਾ ਹੀ ਜੂੜ ਵੱਢਤਾ ਇਕੱਠਾ 300 ਯੂਨਿਟ ਸਾਰਿਆਂ ਨੂੰ। ਜਿਹੜੇ 4-4 ਮੁਲਾਜ਼ਮ ਨੇ ਇੱਕ ਘਰ 'ਚ, ਉਹਨਾਂ ਨੂੰ ਵੀ 300 ਯੂਨਿਟ, ਜਿਹੜੇ ਇਨਕਮ ਟੈਕਸ ਦਿੰਦੇ ਨੇ ਉਹਨਾਂ ਨੂੰ ਵੀ 300 ਯੂਨਿਟ, ਜਿਹੜੇ ਆਰਥਿਕ ਪੱਖੋਂ ਕਮਜ਼ੋਰ ਆ ਉਹ ਤਾਂ ਹੋਣੇ ਹੀ ਨੇ।
ਜੀ। ਹੂੰ
ਅੱਗੇ ਲੋਕਾਂ ਨੇ ਫਾਰਮੂਲਾ ਲਾ ਲਿਆ।
ਜੀ।
ਪਿਛਲੇ ਸਾਲ ਦੇ ਵਿੱਚ, ਇਕੱਲੇ ਪਿਛਲੇ ਸਾਲ 'ਚ 3 ਲੱਖ ਨਵਾਂ ਮੀਟਰ ਲੱਗ ਗਿਆ,
ਜੀ।
ਭਾਵ 300 ਤੇ 300 600 ਕਰ ਲਿਆ।
ਹੂੰ
ਤੇ ਸਰਦੀ ਦੇ ਮੌਸਮ ਵਾਲੇ ਵੀ ਜਿਹੜੇ ਇੰਡਕਸ਼ਨ ਚੁੱਲ੍ਹੇ ਨੇ ਉਹ ਲੈ ਆਂਦੇ।
ਜੀ।
ਹੁਣ ਕੀ ਹੋਇਆ ਕਿ ਮੀਟਿੰਗ ਹੋਈ ਹੈ,
ਜੀ।
ਜਦੋਂ ਸਰਕਾਰ ਹੋਂਦ ਵਿੱਚ ਆਈ ਸੀ ਇਹ ਸਿਮਰਨ, ਉਸ ਵੇਲੇ 20 ਲੱਖ ਦੇ ਕਰੀਬ ਗੁਜਰਾਤ ਤੋਂ ਨਕਲੀ ਬੀਜ ਆਇਆ ਸੀ ਪੈਕਟ, 20 ਲੱਖ ਪੈਕਟ।
ਹੂੰ ਜੀ ਜੀ।
ਸਰਕਾਰ ਕਹਿੰਦੀ ਅਸੀਂ ਜਾਂਚ ਕਰਾ ਰਹੇ ਹਾਂ, 2.25 ਸਾਲ ਹੋ ਗਏ, ਹਾਲੇ ਉਹ ਜਾਂਚ ਤੁਰੀ ਫਿਰਦੀ ਹੈ।
ਹੂੰ ਹੂੰ
ਤੇ ਸਰਕਾਰ ਨੇ ਕਿਹਾ ਸੀ ਨਵੀਂ ਖੇਤੀ ਨੀਤੀ 31 ਮਾਰਚ 2023 ਤੋਂ ਅਸੀਂ ਕਰਕੇ 1 ਅਪ੍ਰੈਲ 2023 ਤੋਂ ਲਾਗੂ ਕਰ ਦਿਆਂਗੇ। ਆ 11 ਮਈ ਨਾ 11 ਜੂਨ 2024 ਆ ਗਿਆ, ਸਵਾ ਸਾਲ ਬੀਤ ਗਿਆ, ਅਜੇ ਉਹ ਖੇਤੀ ਨੀਤੀ ਹੀ ਨਹੀਂ ਆਈ।
ਜੀ ਜੀ।
ਤਾਂ ਹੋਇਆ ਕੀ, ਜਦੋਂ ਪਿਛਲੀ ਵਾਰ ਗੁਲਾਬੀ ਸੁੰਡੀ, ਨਕਲੀ ਬੀਜ, ਕੀੜੇਮਾਰ ਦਵਾਈਆਂ, ਇਹਦਾ ਅਸਰ ਕੀ ਹੋਇਆ ਕਿ 79,000 ਹੈਕਟਰ ਇਸ ਵਾਰ ਝੋਨਾ ਦੇ ਨਰਮੇ ਕਪਾਹ ਦੇ ਹੇਠੋਂ ਰਕਬਾ ਨਿਕਲ ਕੇ ਮੁੜ ਕੇ ਝੋਨੇ ਵਿੱਚ ਆ ਗਿਆ।
ਜੀ।
ਝੋਨੇ ਨਰਮੇ ਦਾ ਰਕਬਾ ਜਿਹੜਾ 1,69,000 ਹੈਕਟੇਅਰ ਸੀ, 96,000 ਘਟ ਗਿਆ।
ਜੀ।
ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਦੇ ਪ੍ਰਧਾਨ ਨੇ ਸ਼ਿੰਗਾਰਾ ਸਿੰਘ ਮਾਨ, ਉਹ ਕਹਿੰਦੇ ਇਹਦਾ ਮੁੱਖ ਕਾਰਨ ਆ ਗੁਲਾਬੀ ਸੁੰਡੀ, ਸਹੀ ਕੀਮਤ ਨਾ ਮਿਲਣਾ ਤੇ ਖੇਤੀ ਨੀਤੀ ਬਾਰੇ ਕੁਝ ਨਹੀਂ ਸਰਕਾਰ ਦਾ ਕੋਈ ਹੈ ਕਿ ਨਹੀਂ ਹੈ।
ਜੀ। ਜੀ। ਹੂੰ
ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਡਾਕਟਰ ਜਸਵੰਤ ਸਿੰਘ ਦਾ ਕਹਿਣਾ ਹੈ ਕਿ ਨਰਮੇ ਦਾ ਰਕਬਾ ਘਟਿਆ ਹੈ, ਪਿਛਲੇ ਸਾਲ ਬਾਰਿਸ਼ ਨਾਲ ਬੀਜ ਦੀ ਕੁਆਲਿਟੀ ਦਾ ਖਰਾਬ ਹੋਣਾ, ਉਹਦੇ ਤੇ ਇਹ ਜਿਹੜਾ ਹੈਗਾ ਡਾਕਟਰ ਜਸਵੰਤ ਸਿੰਘ ਉਹਦੇ ਤੇ ਤੋੜਾ ਭੋੜ ਕਿ ਬਾਰਿਸ਼ ਕਰਕੇ ਖਰਾਬ ਹੋ ਗਿਆ ਸੀ, ਤਾਂ ਕਰਕੇ ਕਿਸਾਨਾਂ ਦਾ ਮੋਹ ਭੰਗ ਗਿਆ।
ਹੂੰ
ਅਸਲ ਗੱਲ ਤੇ ਨਹੀਂ ਜਾਂਦੇ ਕਿ ਨਕਲੀ ਕੀੜੇਮਾਰ ਦਵਾਈਆਂ, ਨਕਲੀ ਬੀਜ ਤੇ ਨਕਲੀ ਖਾਦਾਂ, ਇਹਦੇ ਲਈ ਜ਼ਿੰਮੇਵਾਰ ਕੌਣ ਹੈ?
ਹੂੰ ਜੀ ਜੀ।
ਇੱਥੇ ਇੱਕ ਵਾਰੀ ਅਕਾਲੀ ਭਾਜਪਾ ਸਰਕਾਰ ਦੇ ਮੌਕੇ ਇੱਕ ਕਾਰ ਫੈਕਟਰੀ ਵਾਲਿਆਂ ਦੀ, ਸਨਅਤ ਵਾਲਿਆਂ ਦੀ ਫੜੀ ਗਈ, ਜਿਹਦੇ ਵਿੱਚੋਂ 30 ਲੱਖ ਤੋਂ ਵੱਧ ਰੁਪਈਆ ਬਰਾਮਦ ਹੋਇਆ।
ਜੀ।
ਕਹਿੰਦੇ ਕਿ ਉਹ ਦੇਣ ਚੱਲੇ ਸੀ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਨੂੰ। ਇਹ ਬਹੁਤ ਵੱਡੀ ਖਾਣ ਹੈ ਖੇਤੀਬਾੜੀ ਦੇ ਵਿੱਚ, ਬਹੁਤ ਵੱਡਾ ਗੋਰਖ ਧੰਦਾ ਹੈ, ਜਿਹਦੇ ਤੇ ਕਹਿਣ ਦੇ ਬਾਵਜੂਦ, ਬਦਲਾਅ ਦੇ ਬਾਵਜੂਦ ਅਜੇ ਤੱਕ ਜਿਹੜਾ 22 ਦੇ ਵਿੱਚ ਨਕਲੀ ਵੀ ਆਇਆ ਸੀ ਉਹਦਾ ਕੋਈ ਪਤਾ ਨਹੀਂ ਕਿੱਥੇ ਹੋਇਆ, ਕੀ ਨਹੀਂ ਹੋਇਆ। ਤੇ ਮੁੜ ਮੁੜ ਕੇ ਉਹੀ ਰਵਾਇਤੀ ਫਸਲਾਂ, ਢੰਡੋਰਾ ਅਸੀਂ 15 ਸਾਲ ਤੋਂ ਪਿੱਟਿਆ ਵਾ ਕਿ ਕਣਕ ਝੋਨੇ ਦਾ ਬਦਲ ਕਰਨਾ, ਪਰ ਮੁੜ ਮੁੜ ਕੇ ਕਿਸਾਨ ਕਣਕ ਤੇ ਝੋਨੇ ਅਧੀਨ ਹੀ ਆ ਰਹੇ ਨੇ, ਕਿਉਂਕਿ ਦੋਨਾਂ ਫਸਲਾਂ ਦੀ MSP ਹੈ, ਸਰਕਾਰ ਚੱਕ ਲੈਂਦੀ ਹੈ।
ਜੀ ਜੀ।
ਜੀ।
ਢਿੱਲੋਂ ਸਾਹਿਬ, ਬੀਤੇ ਦਿਨੀ ਜੰਮੂ ਕਸ਼ਮੀਰ ਦੇ ਰਿਆਸੀ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ। ਸ਼ਰਧਾਲੂਆਂ ਦੇ ਨਾਲ ਭਰੀ ਬੱਸ ਸੀਗੀ ਜਿਹੜੀ ਯਾਤਰਾ ਲਈ ਜਾ ਰਹੀ ਸੀ, ਉਸ ਤੇ ਹਮਲਾ ਹੋ ਗਿਆ, 10 ਦੇ ਕਰੀਬ ਲੋਕ ਮਾਰੇ ਗਏ। ਤੇ ਹੁਣ ਇਸ ਨੂੰ ਲੈ ਕੇ ਪੰਜਾਬ ਦੇ ਬਾਰਡਰ ਤੇ ਵੀ ਚੌਕਸੀ ਵਧਾ ਦਿੱਤੀ ਗਈ ਹੈ, ਮੀਟਿੰਗਾਂ ਹੋ ਰਹੀਆਂ ਨੇ ਉੱਚ ਪੱਧਰ ਦੀਆਂ ਸੁਰੱਖਿਆ ਨੂੰ ਲੈ ਕੇ। ਜੀ।
ਜਿਹੜਾ ਜੰਮੂ ਕਸ਼ਮੀਰ ਦੀ ਪੁਲਿਸ ਹੈ, ਇਸੇ ਤਰ੍ਹਾਂ ਜਿਹੜੀ ਬਾਰਡਰ ਸੁਰੱਖਿਆ ਫੋਰਸ ਹੈ ਸਾਡੀ,
ਜੀ, ਜੀ,
ਇਸੇ ਤਰ੍ਹਾਂ ਪੰਜਾਬ ਪੁਲਿਸ, ਇਹ ਸਾਰੇ ਸਾਂਝੀਆਂ ਮੀਟਿੰਗਾਂ ਕਰ ਰਹੇ ਨੇ, ਚੌਕਸੀਆਂ ਵਧਾਤੀਆਂ ਨੇ ਤੇ ਨਾਈਟ ਵਿਜ਼ਨ ਕੈਮਰਾ ਇਹ ਮੁਹੱਈਆ ਕਰਾਏ ਜਾਣਗੇ।
ਜੀ। ਜੀ।
ਇਹ ਜਿਹੜੀਆਂ ਚੀਜ਼ਾਂ ਵਾਸਤੇ ਚਾਹੀਦਾ। ਸਾਡੇ ਆਪਣੇ ਸ਼ਹਿਰ ਦੇ ਵਿੱਚ CCTV ਕੈਮਰੇ ਤਾਂ ਗੱਡ ਤੇ ਕੈਮਰਿਆਂ ਤੇ ਅਜੇ ਤੱਕ ਚੱਲੇ ਨਹੀਂ।
ਜੀ।
ਜਿਹੜਾ ਲੱਖਾਂ ਕਰੋੜਾਂ ਰੁਪਈਆ ਇਸ ਗੱਲ ਤੇ ਬਰਬਾਦ ਹੁੰਦਾ ਹੈ। ਚੰਡੀਗੜ੍ਹ 'ਚ ਕਿਉਂ ਸੁਧਰ ਗਈ ਆਵਾਜਾਈ?
ਜੀ।
ਕਿਉਂਕਿ ਉੱਥੇ ਕੈਮਰੇ ਲੱਗੇ ਨੇ, ਤੁਹਾਨੂੰ ਚਲਾਨ ਘਰ ਆ ਜਾਣਾ, ਨਾਲ ਐਪ ਦਿੱਤੀ ਵੀ ਹੈ, ਇੰਨਾ ਜੁਰਮਾਨਾ ਹੈ, ਆਹ ਤੁਹਾਡਾ ਆਫੈਂਸ ਹੈ ਤੇ ਆਹ ਪੈਸੇ ਨੇ, ਐਸ ਐਪ ਤੇ ਭਰ ਦਿਓ।
ਹੂੰ ਹੂੰ ਜੀ ਜੀ।
ਅਦਰਵਾਈਜ਼ ਜਦੋਂ ਤੁਸੀਂ ਵਾਹਨ ਤਬਦੀਲ ਕਰਾਉਣਾ ਕਿਸੇ ਹੋਰ ਦੇ ਨਾਂ ਤੇ ਵੇਚਣ ਵੇਲੇ, ਉਦੋਂ ਫਿਰ ਵਿਕਦਾ ਨਹੀਂ, ਉਹਦੇ ਵਿੱਚ ਖੜਾ ਹੁੰਦਾ।
ਜੀ। ਹੂੰ
ਸੋ ਚੰਗੀ ਗੱਲ ਹੈ ਕਿ ਜੇ ਇਹ ਸਾਂਝੇ ਰੂਪ ਦੇ ਵਿੱਚ ਕਾਰਜ ਕਰਨ, ਪਰ ਇਹ ਗੱਲ ਦੀ ਸਾਰਿਆਂ ਨੂੰ ਹੈਰਾਨੀ ਹੈ ਕਿ ਇੱਕ ਪਾਸੇ ਸਹੁੰ ਚੁੱਕ ਸਮਾਗਮ, ਦੂਜੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਤੇ ਆ ਜਿਹੜੀ ਬੀਬੀ ਫਿਰਦੀ ਹੈ, ਇਹ ਕਹਿੰਦੀ ਹਿੰਦੂਆਂ ਕਰਕੇ ਉੱਥੇ ਹਮਲਾ ਹੋਇਆ ਹੈ।
ਜੀ, ਜੀ,
ਬਸ ਕਰੋ, ਬਥੇਰਾ ਮਨੁੱਖਤਾ ਦਾ ਘਾਣ ਹੋ ਗਿਆ, ਕਿਰਪਾ ਕਰੋ ਕੋਈ ਮਨੁੱਖਤਾ ਬਾਰੇ ਸੋਚੋ।
ਹੂੰ
ਜਿਹੜੇ ਕੰਨਾਂ ਤੱਕ ਮੂੰਹ ਪਾਟੇ ਆ ਤੁਹਾਡੇ, ਇਹਨਾਂ ਨੂੰ ਥੋੜੀ ਜ਼ਬਾਨ ਨੂੰ ਸੁਲੱਖਣਾ ਰੱਖੋ।
ਜੀ।
ਇਹ ਸੁਲੱਖਣੇ ਲੋਕਾਂ ਕਰਕੇ ਹੀ ਇਸ ਤਰ੍ਹਾਂ ਦਾ ਮਾਹੌਲ ਪੈਦਾ ਹੁੰਦਾ ਹੈ। ਅਸੀਂ ਸਾਰੇ ਭਾਰਤੀ ਹਾਂ, ਭਾਰਤ ਦੀ ਏਕਤਾ ਤੇ ਅਖੰਡਤਾ ਕਾਇਮ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਹੈ ਤੇ ਸਾਰੇ ਉਸ ਮਾਮਲੇ ਦੇ ਵਿੱਚ ਅਸੀਂ ਦੇਸ਼ ਦੇ ਨਾਲ ਹੈ।
ਹੂੰ ਜੀ। ਢਿੱਲੋਂ ਸਾਹਿਬ, ਚਾਰ ਅਜਿਹੇ ਵਿਧਾਇਕ ਨੇ ਜਿਹੜੇ ਐਤਕੀ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ MP ਚੁਣੇ ਗਏ ਨੇ। ਹੁਣ ਨੋਟੀਫਿਕੇਸ਼ਨ ਤਾਂ 6 ਜੂਨ ਤੋਂ ਹੀ ਜਾਰੀ ਹੋਇਆ ਪਿਆ ਹੈ ਤੇ ਕਹਿੰਦੇ ਕਿ ਇਹਨਾਂ ਨੂੰ ਅਸਤੀਫਾ ਦੇਣਾ ਪਊਗਾ ਤੇ ਅਸਤੀਫਾ ਦੇਣ ਦੀ ਤਰੀਕ ਹੋਈ ਹੈ ਆਖਰੀ 20 ਜੂਨ। ਜਦੋਂ ਤੱਕ ਇਹ ਅਸਤੀਫਾ ਨਹੀਂ ਦਿੰਦੇ, ਉਦੋਂ ਤੱਕ ਜਿਹੜੀਆਂ ਜ਼ਿਮਨੀ ਚੋਣਾਂ ਨੇ ਉਹਦੀ ਕਾਰਵਾਈ ਸ਼ੁਰੂ ਨਹੀਂ ਕੀਤੀ ਜਾਵੇਗੀ। ਜੀ।
ਤੁਸੀਂ ਠੀਕ ਕਿਹਾ, ਭਾਰਤ ਦੇ ਵਿੱਚ ਬਹੁਤ ਸਾਰੀਆਂ ਲਗਭਗ 20 ਸੀਟਾਂ ਦੇ ਉੱਤੇ 10 ਜੁਲਾਈ ਨੂੰ ਚੋਣ ਹੋ ਰਹੀ ਹੈ, ਕਿਉਂਕਿ ਸ਼ੀਤਲ ਅੰਗੁਰਾਲ ਦਾ 3 ਜੂਨ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅਸਤੀਫਾ ਸਵੀਕਾਰ ਕਰ ਲਿਆ ਸੀ।
ਜੀ। ਜੀ।
ਜਿਹੜੇ ਚਾਰ ਮੈਂਬਰ ਪਾਰਲੀਮੈਂਟ ਨੇ, ਸੁਖਜਿੰਦਰ ਸਿੰਘ ਰੰਧਾਵਾ, ਮੀਤ ਹੇਅਰ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਇਹਨਾਂ ਦੇ ਨਾਲ ਚੌਥੇ ਨੇ ਜਿਹੜੇ
ਸੁਖੀ ਰੰਧਾਵਾ ਜੀ।
ਰਾਜਕੁਮਾਰ ਚੱਬੇਵਾਲ, ਇਹ ਜਿਹੜੇ ਨੇ ਉਹ ਚਾਰ ਨੇ, ਰੰਧਾਵਾ ਸਾਹਿਬ, ਚੱਬੇਵਾਲ, ਮੀਤ ਹੇਅਰ ਤੇ ਰਾਜਾ ਵੜਿੰਗ।
ਜੀ। ਰਾਜਾ ਵੜਿੰਗ।
ਇਹਨਾਂ ਨੇ ਅਜੇ ਅਸਤੀਫਾ ਨਹੀਂ ਦਿੱਤਾ।
ਜੀ।
ਅਸਤੀਫਾ ਆਪਣੀ ਮਰਜ਼ੀ ਹੈ, ਤੁਸੀਂ ਐਮਐਲਏ ਸ਼ਿਪ ਤੋਂ ਦੇਣਾ ਜਾਂ ਐਮਪੀ ਸ਼ਿਪ ਤੋਂ ਦੇਣਾ ਹੈ।
ਹੂੰ ਜੀ ਬਿਲਕੁਲ।
ਉਹ ਜਦੋਂ ਅਸਤੀਫਾ ਜਾਊਗਾ ਉਦੋਂ ਬਾਅਦ ਉਹ ਸੀਟ ਖਾਲੀ ਹੋਊਗੀ।
ਹੂੰ
ਸੋ ਫਿਰ ਇਲੈਕਸ਼ਨ ਕਮਿਸ਼ਨ ਉਹਦਾ ਅਨਾਉਂਸਮੈਂਟ ਕਰੇਗਾ। ਬਿਹਤਰ ਤਾਂ ਇਹ ਸੀ ਇਹਨਾਂ ਦੇ ਅਸਤੀਫੇ ਨਾਲੀਆਂ ਨਾਲ ਲੈ ਕੇ ਪ੍ਰਵਾਨ ਹੋ ਜਾਂਦੇ, ਇਹ ਸਾਰੀਆਂ ਚੋਣਾਂ ਇਕੱਠੀਆਂ ਹੀ 10 ਜੁਲਾਈ ਨੂੰ ਹੋ ਜਾਂਦੀਆਂ।
ਜੀ।
ਢਿੱਲੋਂ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਸਾਰੀਆਂ ਚੋਣਾਂ ਇਕੱਠੀਆਂ ਹੀ 10 ਜੁਲਾਈ ਨੂੰ ਹੋ ਜਾਂਦੀਆਂ ਤੇ ਜਲੰਧਰ ਪੱਛਮੀ ਦੇ ਵਿੱਚ ਹੋਣੀਆਂ ਨੇ 10 ਜੁਲਾਈ ਨੂੰ ਚੋਣਾਂ। ਇੱਕ ਪਾਸੇ ਆਮ ਆਦਮੀ ਪਾਰਟੀ ਦਾ ਮਿਸ਼ਨ ਸੀ 13-0, ਉਹ ਫੇਲ ਹੋ ਚੁੱਕਿਆ ਹੈ ਤੇ ਹੁਣ ਕਹਿੰਦੇ ਕਿ ਜੇ ਦੁਬਾਰਾ ਸੂਬੇ ਦੇ ਵਿੱਚ ਆਪਣੀ ਸਥਿਤੀ ਨੂੰ ਮਜ਼ਬੂਤ ਕਰਨਾ ਹੈ ਆਮ ਆਦਮੀ ਪਾਰਟੀ ਨੇ, ਤਾਂ ਫਿਰ ਜਲੰਧਰ ਪੱਛਮੀ ਦੀ ਸੀਟ ਜਿੱਤਣੀ ਬੜੀ ਜ਼ਰੂਰੀ ਹੈ, ਜਿੱਥੋਂ ਸ਼ੀਤਲ ਅੰਗੁਰਾਲ ਹਰਾਂ ਨੇ ਅਸਤੀਫਾ ਦਿੱਤਾ ਸੀ। ਜੀ।
ਇਸ ਵਾਰ ਬੜੀ ਟੇਢੀ ਖੀਰ ਹੈ। ਰਿਕਾਰਡ ਵੋਟਾਂ ਦੇ ਉੱਤੇ ਚਰਨਜੀਤ ਸਿੰਘ ਚੰਨੀ ਜਿੱਤਿਆ ਹੈ।
ਜੀ।
ਪੰਚਾਇਤੀ ਚੋਣਾਂ ਤੇ ਨਗਰ ਨਿਗਮ ਚੋਣਾਂ ਬਿਲਕੁਲ ਸਾਹਮਣੇ ਨੇ।
ਜੀ।
ਜਦੋਂ ਇਹ ਆਉਣੀਆਂ ਨੇ, ਜੇ ਜਲੰਧਰ ਦੇ ਵਿੱਚ ਧੱਕਾ ਕਰਦੇ ਆ ਤਾਂ ਜਲੰਧਰ ਉਹਨਾਂ ਚੋਣਾਂ ਦੇ ਉੱਤੇ ਅਸਰ ਪਊਗਾ, ਪੰਚਾਇਤਾਂ ਵਾਲੀਆਂ ਤੇ ਵੀ ਤੇ ਦੂਜੀਆਂ ਤੇ ਵੀ,
ਜੀ ਹੂੰ
ਕਿਉਂਕਿ ਤਾਜ਼ਾ ਤਾਜ਼ਾ 1.75 ਲੱਖ ਵੋਟਾਂ ਦੇ ਫਰਕ ਨਾਲ ਚਰਨਜੀਤ ਸਿੰਘ ਚੰਨੀ ਉੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ।
ਜੀ ਬਿਲਕੁਲ।
ਹੁਣ ਤੁਸੀਂ ਇਹ ਗੱਲ ਦੇਖੋ ਕਿ ਇਹ ਮਾਮਲਾ ਕਿੱਡਾ ਸੈਂਸਿਟਿਵ ਹੈ।
ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਜਾਂ ਚੰਡੀਗੜ੍ਹ ਸੱਦ ਕੇ ਇਹ ਜਾਣ ਰਹੇ ਨੇ ਕਿ ਹਾਰ ਦੇ ਕਾਰਨ ਕੀ ਹੈ।
ਜੀ।
ਆਮ ਤੌਰ ਤੇ ਜਿਮਨੀ ਚੋਣ ਸੰਬੰਧਿਤ ਸਰਕਾਰ ਦੀ ਹੁੰਦੀ ਹੈ, ਲੋਕਾਂ ਦੇ ਵਿੱਚ ਇਹ ਹੁੰਦਾ ਵੀ ਚਲੋ ਯਾਰ ਕੰਮ ਧੰਦੇ ਕਰਾਉਣੇ ਨੇ, ਇਹਨਾਂ ਨੂੰ ਜਿਤਾ ਲਓ।
ਜੀ।
ਸੋ ਇਹ ਕਾਫੀ ਟੇਢੀ ਖੀਰ ਵਾਲਾ ਕੰਮ ਹੈ ਕਿ ਮੁੱਖ ਮੰਤਰੀ ਸਾਹਿਬ ਇਸ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਹੈ ਤੇ ਲੋਕ ਜਿਨ੍ਹਾਂ ਨੇ ਤਾਜ਼ਾ-ਤਾਜ਼ਾ ਚੰਨੀ ਸਾਹਿਬ ਨੂੰ ਜਿਤਾਇਆ ਹੈ ਤੇ ਨਿਰਭਰ ਇਸ ਗੱਲ ਤੇ ਵੀ ਕਰਦਾ ਹੈ ਉੱਥੇ ਉਮੀਦਵਾਰ ਕੌਣ ਹੋਵੇਗਾ।
ਜੀ
ਜੀ।
ਜੀ। ਢਿੱਲੋਂ ਸਾਹਿਬ, ਪੰਚਾਇਤੀ ਚੋਣਾਂ ਦਾ ਤੁਸੀਂ ਜ਼ਿਕਰ ਕੀਤਾ ਹੈ, ਪੰਚਾਇਤੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ। ਸਾਰੇ ਜ਼ਿਲ੍ਹਿਆਂ ਨੂੰ ਜਿਹੜਾ ਹੈ ਚੋਣ ਕਮਿਸ਼ਨ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਉਹਦੀਆਂ ਤਿਆਰੀਆਂ ਜਿਹੜੀਆਂ ਨੇ ਪੰਚਾਇਤੀ ਚੋਣਾਂ ਦੀਆਂ, ਉਹ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਲੋਕਾਂ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ। ਜੀ।
ਦੇਖੋ, ਇਹਦੇ 'ਚ ਨਾ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਨੇੜੇ ਭਵਿੱਖ 'ਚ ਕਿਸੇ ਵੇਲੇ ਵੀ ਹੋ ਸਕਦੀਆਂ ਨੇ।
ਜੀ ਜੀ।
ਉਹਦੇ ਵਿੱਚ 13,000 ਤੋਂ ਵੱਧ ਇਹ ਚੋਣਾਂ ਨੇ ਸਾਡੀਆਂ, ਜਿਹੜੀਆਂ 23 ਜ਼ਿਲ੍ਹੇ ਨੇ, ਜ਼ਿਲ੍ਹਾ ਪ੍ਰੀਸ਼ਦਾਂ ਨੇ,
ਜੀ। ਜੀ।
13,241 ਨੇ, 153 ਬਲਾਕ ਸਮਿਤੀਆਂ।
ਜੀ।
11 ਅਗਸਤ ਨੂੰ ਪਿਛਲੀ ਵਾਰੀ ਇਹਨਾਂ ਨੇ ਸਮੇਂ ਤੋਂ ਪਹਿਲੇ ਭੰਗ ਕਰਤਾ ਤੇ ਹਾਈ ਕੋਰਟ ਨੇ ਐਸਾ ਖੁੰਡਾ ਖੜਕਾਇਆ ਕਿ ਉਹ ਬਹਾਲ ਕਰਨੀਆਂ ਪੈ ਗਈਆਂ।
ਜੀ।
ਹੁਣ ਉੱਥੇ ਲਗਾਤਾਰ ਸਿਮਰਨ ਜਿਹੜੇ ਆ ਪ੍ਰਬੰਧਕੀ ਲੱਗੇ ਹੋਏ ਨੇ, ਜਿਹਨੂੰ ਆਪਾਂ ਐਡਮਿਨਿਸਟ੍ਰੇਟਿਵ ਕਹਿੰਦੇ ਆ।
ਜੀ।
ਸੋ ਪੰਚਾਇਤ ਚੋਣਾਂ ਦੀ ਤਿਆਰੀ ਤਾਂ ਕਹਿਤੀ ਹੈ, ਅਜੇ ਤਰੀਕ ਨਹੀਂ ਐਲਾਨੀ, ਲੇਕਿਨ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿੱਬਨ ਸੀ, ਉਹਨਾਂ ਨੇ ਸਾਰੇ ਜ਼ਿਲ੍ਹਾ ਚੋਣ ਅਫਸਰਾਂ ਨੂੰ ਕਹਿਤਾ ਕਿ ਤੁਸੀਂ ਤਿਆਰੀਆਂ ਰੱਖੋ, ਕਿਸੇ ਵੇਲੇ ਵੀ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਹੈ।
ਜੀ। ਜੀ।
ਉਸ ਤੋਂ ਬਾਅਦ ਨਗਰ ਕੌਂਸਲ ਤੇ ਨਗਰ ਨਿਗਮਾਂ ਦੀਆਂ ਚੋਣਾਂ ਵੀ ਬਿਲਕੁਲ ਤਿਆਰ ਬਰ ਤਿਆਰ ਨੇ।
ਆਪਾਂ ਕਹਿ ਸਕਦੇ ਹਾਂ ਅਜੇ 5-7 ਮਹੀਨੇ ਇਹ ਚੋਣਾਂ 'ਚ ਹੀ ਗੁਜ਼ਰ ਜਾਣਗੇ, ਉਦੋਂ ਤੱਕ ਸਰਕਾਰ ਦੇ 3 ਸਾਲ ਹੋ ਜਾਣਗੇ ਤੇ ਪਿੱਛੇ ਰਹਿ ਜਾਣਗੇ 2 ਸਾਲ।
ਜੀ। ਜੀ।
ਇੱਕੋ ਹੀ ਮੰਨੋ, ਆਖਰੀ ਸਾਲ ਨੂੰ ਤਾਂ ਲੋਕ ਮੰਨਦੇ ਨਹੀਂ। ਉਦੋਂ ਤਾਂ ਅਫਸਰ ਵੀ ਇਹ ਕਿਆਸਰਾਈਆਂ ਲਾਉਣ ਲੱਗ ਜਾਂਦੇ ਨੇ ਕਿ ਉੱਠਦਾ ਬੁੱਲ ਕਿਸ ਕਰਵਟ ਬੈਠੇਗਾ, ਉਹ ਉਧਰਲੇ ਪਾਸੇ ਨੂੰ ਸਾਰਾ ਧਿਆਨ ਡਾਈਵਰਟ ਕਰ ਦਿੰਦੇ ਆ।
ਜੀ ਜੀ। ਢਿੱਲੋਂ ਸਾਹਿਬ, ਅੱਜ ਚੰਡੀਗੜ੍ਹ ਦੇ ਵਿੱਚ ਬੜੀ ਹੀ ਦਿਲਚਸਪ ਵਾਕਿਆ ਵੇਖਣ ਨੂੰ ਮਿਲਿਆ। ਇੱਕ ਨੌਜਵਾਨ ਸ਼ਖਸ ਜ਼ਿੱਦ ਫੜ ਕੇ ਬੈਠਾ ਸੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣਾ ਹੈ ਤੇ ਉਸ ਕਰਕੇ ਉਹ ਟਾਵਰ ਦੇ ਉੱਤੇ ਜਾ ਚੜਿਆ ਤੇ ਹਾਲਾਂਕਿ ਕੁਝ ਹੀ ਸਮੇਂ ਬਾਅਦ ਉਸ ਨੂੰ ਟਾਵਰ ਤੋਂ ਉਤਾਰ ਲਿਆ ਗਿਆ। ਨੌਜਵਾਨ ਹਰਿਆਣੇ ਦਾ ਦੱਸਿਆ ਜਾਂਦਾ ਹੈ। ਜੀ
ਹਾਂ, ਇਸ ਮੁੰਡੇ ਦਾ ਨਾਂ ਹੈਗਾ, ਸ਼ਾਇਦ ਜੇ ਮੈਂ ਭੁੱਲਦਾ ਨਾ ਹੋਵਾਂ, ਸੁਖਵਿੰਦਰ ਸਿੰਘ ਹੈ ਸ਼ਾਇਦ ਇਹ, ਨਾ ਬਿਕਰਮ ਸਿੰਘ ਢਿੱਲੋਂ, ਮਾਫ ਕਰਨਾ, ਇਹ ਜੀਂਦ ਦਾ ਰਹਿਣ ਵਾਲਾ ਹੈ।
ਜੀ ਜੀ। ਜੀ।
ਇਹਦਾ ਮਾਨਸਾ ਦੇ ਵਿੱਚ ਕੋਈ ਡਿਸਪਿਊਟ ਚੱਲਦਾ ਹੈ
ਹੂੰ
ਤੇ ਉਹ ਕਹਿੰਦਾ ਵੀ ਮੈਂ ਅੱਕ ਗਿਆ, ਤੇ ਮਾਨ ਸਾਹਿਬ ਤਾਂ ਕਹਿੰਦੇ ਸੀ ਨਾ ਕੰਮ ਤੁਹਾਡੇ ਘਰੇ ਫੜਾ ਕੇ ਜਾਇਆ ਕਰਾਂਗੇ।
ਹੂੰ ਜੀ।
ਉਹ ਜਦੋਂ ਅੱਕਿਆ ਹੋਇਆ, ਹੋਰ ਹੱਲ ਨਾ ਨਿਕਲਿਆ, ਚੰਡੀਗੜ੍ਹ 17 ਸੈਕਟਰ ਦੇ ਬੈਕ ਸਾਈਡ ਤੇ ਇੱਕ ਟਾਵਰ ਹੈ ਪ੍ਰਾਈਵੇਟ ਕੰਪਨੀ ਦਾ, ਇਹ ਉਹਦੇ ਤੇ ਚੜ ਗਿਆ।
ਜੀ।
ਉੱਥੇ ਕਹਿੰਦਾ ਵੀ ਮੇਰੇ ਨੇੜੇ ਨਾ ਆਇਓ, ਮੇਰੀ ਮੁੱਖ ਮੰਤਰੀ ਨਾਲ ਗੱਲ ਕਰਾਓ।
ਜੀ।
ਉਦੋਂ ਬਾਅਦ ਕੀ ਹੋਇਆ ਕਿ ਮੁੱਖ ਮੰਤਰੀ ਸਾਹਿਬ ਦੇ OSD ਸਾਹਿਬ ਉਹ ਉੱਥੇ ਪਹੁੰਚੇ, ਉਹਨਾਂ ਨੇ ਉਹਦੇ ਨਾਲ ਗੱਲ ਕੀਤੀ। 2 DSP Chandigarh ਦੇ ਗੁਰਮੁਖ ਸਿੰਘ ਤੇ ਚਰਨਜੀਤ ਸਿੰਘ ਵਿਰਕ
ਜੀ,
ਇਹ ਵੀ ਆ ਗਏ ਤੇ ਉਹਨਾਂ ਦੇ OSD ਸਾਹਿਬ ਨੂੰ ਉੱਥੇ ਲੈ ਜਾਂਦਾ ਗਿਆ, ਬਰਾੜ ਸਾਹਿਬ ਨੂੰ।
ਜੀ।
ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਤੁਰੰਤ ਰਿਪੋਰਟ ਹੈ ਮਾਨਸਾ SSP ਤੋਂ ਮੰਗ ਲਈ ਹੈ ਤੇ ਫਿਰ ਇਹਨਾਂ ਤੇ ਕਾਰਵਾਈ ਨਾ ਹੋਵੇ।
ਜੀ।
ਜਿਹੜੇ ਇਹਦੇ ਇਹ ਕਦਮ ਤੋਂ ਬਾਅਦ ਹਰਕਤ ਵਿੱਚ ਆਏ ਨੇ, ਇਹਨਾਂ ਦੇ ਮੋਢਿਆਂ ਤੇ ਏਡੇ ਏਡੇ ਤਾਰੇ ਲੱਗੇ ਨੇ, ਨਵਾਂ ਤਾਰਾ ਲਾਉਣ ਦੀ ਥਾਂ ਨਹੀਂ ਹੈਗੀ।
ਜੀ।
ਤੇ ਇਹ ਕਰਦੇ ਕੀ ਨੇ, ਜਿਹੜਾ ਲੋਕਾਂ ਨੂੰ ਇਸ ਤਰ੍ਹਾਂ ਦੇ ਕਦਮ ਚੁੱਕਣੇ ਪੈਂਦੇ ਆ। ਤੇ ਜਿਹੜਾ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਹਾਰੇ ਕਿਉਂ, ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ।
ਜੀ,
ਆ ਜਿਹੜਾ ਘਟਨਾਕ੍ਰਮ 17 ਸੈਕਟਰ ਦੇ ਵਿੱਚ ਵਾਪਰਿਆ, ਆਹ ਕਾਰਨ ਹੈ ਅਸਲ ਕਿ ਤੁਹਾਡੀ ਮਸ਼ੀਨਰੀ ਜੰਗਾਲ ਚੁੱਕੀ ਹੈ, ਇਹਦੀ ਜੰਗਾਲ ਲਾਹੋ, ਇਹਨੂੰ ਮਾੜਾ ਮੋਟਾ ਗਰੀਸ ਕਰੋ ਤਾਂ ਕਿ ਲੋਕਾਂ ਦੇ ਕੰਮ ਕਰ ਸਕਣ।
ਜੀ
ਜੀ
ਜੀ। ਢਿੱਲੋਂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਗਿਆ ਤੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਵਾਸਤੇ ਤੇ ਦਰਸ਼ਕਾਂ ਨੂੰ ਇਹਨਾਂ ਖਬਰਾਂ ਤੇ ਡੂੰਘੀ ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਤੇ ਦਰਸ਼ਕੋ, ਤੁਹਾਡਾ ਵੀ ਬਹੁਤ ਸ਼ੁਕਰੀਆ ਜੋ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਪਿਆਰ ਦਿੰਦੇ ਹੋ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਮਹੱਤਵਪੂਰਨ ਹੁੰਦੇ ਨੇ ਤੇ ਤੁਹਾਡੀ ਰਾਏ ਸਾਡੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਇਸ ਤਰ੍ਹਾਂ ਇਸ ਪ੍ਰੋਗਰਾਮ ਨੂੰ ਪਿਆਰ ਤੇ ਸਨੇਹ ਦਿੰਦੇ ਰਹੋ। ਕੱਲ ਫਿਰ ਮੁਲਾਕਾਤ ਹੋਵੇਗੀ ਨਵੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।